ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਕਹੁ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਬੱਤੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ, ਕਿ ਜਦੋਂ ਮਨੁੱਖ ਤੇ ਸੁੱਖ ਦਾ ਵਕਤ ਹੋਵੇ, ਖੁਸ਼ਗਵਾਰ ਮਾਹੌਲ ਹੋਵੇ, ਕੋਈ ਬਿਪਤਾ ਨਾ ਹੋਵੇ, ਉਦੋਂ ਸਾਰੇ ਸੰਗੀ ਸਾਥੀ ਬੰਦੇ ਦੇ ਕੋਲ ਹੁੰਦੇ ਹਨ, ਸਾਰੇ ਮਿਲਣਾ ਵਰਤਣਾ ਚਾਹੁੰਦੇ ਹਨ, ਨਾਲ ਹੁੰਦੇ ਹਨ। ਪਰ ਜਦੋਂ ਸਾਡੇ ਜੀਵਨ ਪੱਧਰ ਤੇ ਦੁੱਖ ਦੀ ਸਥਿਤੀ ਵਾਪਰਦੀ ਹੈ, ਉਦੋਂ ਸਾਡਾ ਸੰਗੀ ਕੋਈ ਨਹੀਂ ਹੁੰਦਾ। ਭਾਵ ਬਾਹਰੀ ਤੌਰ ਤੇ ਬੇਸ਼ੱਕ ਬੰਦੇ ਦੇ ਬਹੁਤ ਸਾਰੇ ਆਸਰੇ ਹੋਣ ਜੋ ਸੁੱਖ ਵਿੱਚ ਨਾਲ ਹੋਣ ਤੇ ਇੱਥੋਂ ਤੱਕ ਬਾਹਰੀ ਦੁੱਖ ਵਿੱਚ ਵੀ ਸਾਥ ਦੇਣ, ਪਰ ਜਦੋਂ ਜੀਵਨ ਦੇ ਆਤਮਿਕ ਮਾਨਸਿਕ ਤਲ ਤੇ ਮਨੁੱਖ ਵਿਕਾਰਾਂ ਤੇ ਔਗਣਾਂ ਦੀ ਵਜ੍ਹਾ ਨਾਲ ਦੁਖੀ ਹੁੰਦਾ ਹੈ, ਇਹੋ ਜਿਹੀ ਹਾਲਤ ਵਿੱਚ ਬਾਹਰ ਦੇ ਆਸਰੇ ਕਿਤੇ ਸਹਾਈ ਨਹੀਂ ਹੁੰਦੇ। ਅੱਗੇ ਆਖਿਆ, ਕਹੁ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਨੌਵੇਂ ਨਾਨਕ ਜੀ ਆਖਦੇ ਹਨ ਕਿ ਮਨਾ, ਜਿਹੜੀ ਦੁੱਖ ਤੇ ਪੀੜਾ ਦੀ ਸਥਿਤੀ ਤੂੰ ਹੰਢਾ ਰਿਹਾ ਹੈ, ਉਸ ਵਿੱਚ ਓੜਕ ਨੂੰ, ਅੰਤ ਨੂੰ ਜੇਕਰ ਕੋਈ ਸਹਾਈ ਹੋਣ ਵਾਲਾ ਹੈ ਤਾਂ ਹੋਰ ਕੋਈ ਨਹੀਂ, ਕੇਵਲ ਇੱਕ ਅਕਾਲ ਪੁਰਖ ਦੇ ਗੁਣ, ਉਸ ਦੀ ਯਾਦ ਹੈ। ਇਸ ਲਈ ਹੇ ਮਨਾ, ਉਸ ਕਰਤੇ ਰੱਬ ਨੂੰ ਯਾਦ ਕਰਦਾ, ਦ੍ਰਿੜ ਕਰਦਾ ਰਹਿ, ਜੋ ਅਸਲ ਵਿੱਚ ਤੇਰੇ ਜੀਵਨ ਵਿੱਚ ਸਹਾਈ ਹੋਣ ਵਾਲਾ ਹੈ।